ਪਿਛਲੇ 3-4 ਮਹੀਨੇ ਆ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜੇ ਵੱਖਰੀ ਤਰ੍ਹਾਂ ਦੇ ਸਨ। ਜਿਹੜੇ ਲੋਕ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਅੰਦਰ ਵੱਡੇ ਵੱਡੇ ਅਹੁਦੇ ਮਾਣੇ, ਵਜ਼ੀਰੀਆਂ ਮਾਣੀਆਂ, ਬੜੇ ਵੱਡੇ ਵੱਡੇ ਰੁਤਬੇ ਹਾਸਲ ਕੀਤੇ, ਉਹ ਉਸ ਸਾਜ਼ਿਸ਼ ਦਾ ਹਿੱਸਾ ਬਣ ਗਏ ਜਿਸ ਸਾਜ਼ਿਸ਼ ਤਹਿਤ ਸਿੱਖਾਂ ਨੂੰ ਲੀਡਰਲੈਸ ਕਰਨ ਵਾਸਤੇ ਬੜੀ ਦੇਰ ਤੋਂ ਕੇਂਦਰ ਦੀਆਂ ਏਜੰਸੀਆਂ ਤੇ ਕੇਂਦਰ ਦੀਆਂ ਸਰਕਾਰਾਂ ਲੱਗੀਆਂ ਹੋਈਆਂ ਸਨ। ਇੱਥੋਂ ਤੱਕ ਚਲੇ ਗਏ ਕਿ ਉਹਨਾਂ ਨੇ ਸੋਚਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ ਹੋਣਾ ਚਾਹੀਦਾ, ਆਪਣੇ ਹੱਥੀਂ ਲਿਖ ਕੇ ਦੇਤਾ ਕਿ ਅਸੀਂ ਵੀ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਹਾਂ, ਅਸੀਂ ਲਿਖਤੀ ਤੌਰ ਤੇ ਸਵੀਕਾਰ ਕਰਦੇ ਹਾਂ। ਪਰ ਸਾਰਾ ਦੋਸ਼ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰਸ਼ਿਪ ਦੇ ਉੱਤੇ ਮੜ੍ਹਨ ਦੀ ਕੋਸ਼ਿਸ਼ ਕੀਤੀ। ਜਦੋਂ ਸਾਡੇ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ, ਉਦੋਂ ਸਾਰੀ ਲੀਡਰਸ਼ਿਪ ਨੇ ਬੈਠ ਕੇ ਵਿਚਾਰ ਕੀਤੀ। ਇੱਕ ਵਿਚਾਰ ਇਹ ਸੀ ਕਿ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਜਾਵੇ, ਪਰ ਦੂਜਾ ਵਿਚਾਰ ਇਹ ਸੀ ਕਿ ਹੁਣ ਕੋਈ ਕੇਸ ਕਿਸੇ ਦੁਨਿਆਵੀ ਅਦਾਲਤ ਦੇ ਵਿੱਚ ਨਹੀਂ, ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਜਾਣਾ। ਉੱਥੇ ਅਸੀਂ ਕੋਈ ਤਰਕ ਦਿਆਂਗੇ ਜਾਂ ਕੋਈ ਦਲੀਲ ਦਿਆਂਗੇ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਇਹ ਸਾਡੇ ਵਾਸਤੇ ਵਾਜਬ ਨਹੀਂ ਹੋਏਗਾ। ਇਸ ਕਰਕੇ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿ ਫਿਰ ਇੱਕੋ ਹੀ ਰਸਤਾ ਹੈ ਕਿ 15 ਸਾਲ ਤੋਂ ਪੰਜਾਬ ਦੇ ਵਿੱਚ ਇੱਕ ਨਾਪੱਖੀ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ, ਉਹ ਜੇ ਮੈਂ ਆਪਣੀ ਝੋਲੀ ਪਾ ਲਵਾਂ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜਾਏ, ਸਿੱਖ ਕੌਮ ਦਾ ਭਲਾ ਹੋ ਜਾਏ। ਇਹਨਾਂ ਨੇ ਉਸ ਵੇਲੇ ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਦਲੀਲ ਦੇ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਆਪਣੀ ਝੋਲੀ ਦੇ ਵਿੱਚ ਪਾਇਆ। ਉਹ ਸਪਸ਼ਟੀਕਰਨ ਤੁਸੀਂ ਸਾਰਿਆਂ ਨੇ ਟੈਲੀਵਿਜ਼ਨਾਂ ਤੇ ਦੇਖਿਆ। ਇਕੱਲਾ ਉਹੀ ਝੋਲੀ 'ਚ ਨਹੀਂ ਪਾਇਆ, ਇਹ ਮੈਂ ਸਮਝਦਾ ਇਹਨਾਂ ਦੀ ਵਡਿਆਈ ਹੈ ਕਿ ਇਹਨਾਂ ਨੇ ਇਹ ਵੀ ਲਿਖ ਦਿੱਤਾ ਕਿ ਜੇ ਇਸ ਤੋਂ ਇਲਾਵਾ ਵੀ ਪਾਰਟੀ ਦੇ ਕੋਲੋਂ, ਸਰਕਾਰ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ ਤੇ ਮੈਂ ਉਹ ਵੀ ਆਪਣੀ ਝੋਲੀ 'ਚ ਪਾਉਣਾ, ਜੋ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਜਾਏਗੀ, ਉਹ ਸਜ਼ਾ ਮੈਨੂੰ ਪ੍ਰਵਾਨ ਹੋਏਗੀ। ਇਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ, ਸਿਰ ਨਿਵਾ ਕੇ ਪ੍ਰਵਾਨ ਕੀਤਾ, ਅਗਲੇ ਦਿਨ ਹੀ ਹਾਜ਼ਰ ਹੋ ਗਏ। 3 ਮਹੀਨੇ ਬਾਅਦ ਸਿੰਘ ਸਾਹਿਬਾਨ ਦੀ ਮੀਟਿੰਗ ਰੱਖੀ ਗਈ, ਉੱਥੇ ਸਵਾਲ ਜਵਾਬ ਹੋਏ, ਤੁਸੀਂ ਸਾਰਿਆਂ ਨੇ ਦੇਖਿਆ। ਕਈ ਸੱਜਣ ਕਹਿੰਦੇ ਕਿ ਉੱਥੇ ਤੁਸੀਂ ਹਾਂ ਕਿਉਂ ਕੀਤੀ? ਤੇ ਮੈਂ ਉਹਨਾਂ ਵੀਰਾਂ ਨੂੰ ਕਿਹਾ ਕਿ ਜਦੋਂ ਲਿਖ ਕੇ ਸਾਰਾ ਕੁਝ ਆਪਣੀ ਝੋਲੀ ਪਾਇਆ, ਤਾਂ ਆਪਾਂ ਕੀ ਚਾਹੁੰਦੇ ਸੀ ਕਿ ਗੁਰੂ ਦੇ ਦਰ ਤੇ ਖੜ੍ਹ ਕੇ ਫਿਰ ਦੁਬਾਰਾ ਉੱਥੇ ਬਹਿਸਬਾਜ਼ੀ ਸ਼ੁਰੂ ਕਰ ਦੇ? ਉਹ ਗੁਰੂ ਦਾ ਦਰ ਸੀ, ਸਾਨੂੰ ਉੱਥੇ ਕਿਸੇ ਚੀਜ਼ ਦਾ ਡਰ ਨਹੀਂ ਸੀ। ਇਸ ਕਰਕੇ ਜੋ ਫਰਜ਼ ਬਣਦਾ ਸੀ, ਉਹ ਫਰਜ਼ ਅਦਾ ਕੀਤਾ ਤੇ ਫੇਰ ਸਾਰਾ ਕੁਝ ਇੱਕ ਇੱਕ ਕਰਕੇ ਆਪਣੀ ਝੋਲੀ ਦੇ ਵਿੱਚ ਪਾਇਆ। ਜੋ ਹੁਕਮ ਲੱਗਿਆ, ਸਾਰੇ ਹੁਕਮ ਨੂੰ ਜਿੰਨੀ ਧਾਰਮਿਕ ਸਜ਼ਾ ਲੱਗੀ, ਮੈਂ ਉਹਨਾਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਜਿਹੜੇ ਅੱਜ ਸਵਾਲ ਖੜ੍ਹੇ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤੇ ਕੋਈ ਇੱਕ ਵੀ ਵੀਰ ਕਹਿ ਦੇਵੇ ਕਿ ਕਿਸੇ ਇੱਕ ਵੀ ਕਿਸੇ ਨੇ ਆਨਾਕਾਨੀ ਕਿਸੇ ਗੱਲ ਦੇ ਉੱਤੇ ਕੀਤੀ ਹੋਵੇ, ਇੱਕ ਸ਼ਬਦ ਵੀ, ਜੋ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਕਿਤੇ ਇੱਕ ਵੀ ਲਫ਼ਜ਼ ਉਹਦੇ ਖਿਲਾਫ ਕਿਸੇ ਲੀਡਰ ਨੇ ਕਿਹਾ? ਜੋ ਧਾਰਮਿਕ ਸਜ਼ਾ ਲੱਗੀ ਪੂਰੀ ਕੀਤੀ, ਜੋ ਇਸ਼ਤਿਹਾਰਾਂ ਦੀ ਕਰੋੜ ਰੁਪਏ ਦੇ ਆਸ-ਪਾਸ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ, ਸਾਰਿਆਂ ਨੇ ਜਮ੍ਹਾਂ ਕਰਾਇਆ। ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਤੇ ਅਰਦਾਸ ਕਰਕੇ ਫੇਰ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਤੁਸੀਂ ਜੋ ਵੀ ਸਾਡੀਆਂ ਭੁੱਲਾਂ ਹੋਈਆਂ ਸੀ ਤੁਸੀਂ ਬਖਸ਼ੀਆਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਵਿੱਚ ਗੋਲੀਆਂ ਵੀ ਚੱਲੀਆਂ, ਉੱਥੇ ਵੀ ਗੁਰੂ ਦੇ ਸੇਵਾਦਾਰ ਨੇ ਸੇਵਾਦਾਰ ਬਣ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਉੱਥੇ ਇੱਜ਼ਤ ਰੱਖੀ, ਜਾਨ ਬਖਸ਼ੀ। ਪਰ ਏਡਾ ਵੱਡਾ ਭਰੋਸਾ ਸੀ ਕਿ ਉੱਥੇ ਵੀ ਸੇਵਾ ਦੇ ਵਿੱਚ ਮਾਲਕ ਨੇ ਵਿਘਨ ਨਹੀਂ ਪੈਣ ਦਿੱਤਾ। ਇਹਦੇ ਵਾਸਤੇ ਮੈਂ ਅੱਜ ਵੀ ਅਕਾਲ ਪੁਰਖ ਦਾ ਧੰਨਵਾਦ ਕਰਦਾ। ਕੋਈ ਸੋਚ ਨਹੀਂ ਸੀ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਸੀ, ਲੇਕਿਨ ਫਿਰ ਵੀ ਮਾਲਕ ਨੇ ਸਾਰਾ ਕੁਝ ਆਪ ਰੱਖਿਆ ਕੀਤੀ, ਕਿਉਂਕਿ ਸਾਡਾ ਅਟੁੱਟ ਵਿਸ਼ਵਾਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੀ। ਇਹ ਵੀਰੋ ਸਾਡੀ ਪਰੰਪਰਾਵਾਂ ਨੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕੇਸ ਸੈਟਲ ਹੋ ਜਾਂਦਾ, ਅੱਜ ਤੱਕ ਕਦੀ ਕਿਸੇ ਗੁਰਸਿੱਖ ਨੇ ਉਹਦੇ ਤੇ ਦੁਬਾਰਾ ਆਵਾਜ਼ ਨਹੀਂ ਉਠਾਈ। ਪਰ ਮੈਂ ਹੁਣ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਬੜੀ ਸ਼ਰਮਨਾਕ ਹੈ ਕਿ ਜਿਹੜੇ ਉਸ ਵੇਲੇ ਸਾਨੂੰ ਕਹਿੰਦੇ ਸੀ ਕਿ ਇਹਨਾਂ ਨੂੰ ਤਖਤ ਤੇ ਜਾ ਕੇ ਸਾਰੀ ਗੱਲ ਸਵੀਕਾਰ ਕਰਨੀ ਚਾਹੀਦੀ ਹੈ, ਅਸੀਂ ਤੇ ਝੋਲੀ 'ਚ ਪਾ ਲਿਆ। ਤੇ ਹੁਣ ਜਿਹੜੀ ਸਾਜ਼ਿਸ਼ ਸ਼ੁਰੂ ਹੋਈ ਹੈ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗਿਆ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ, ਕੱਲ੍ਹ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਆ ਪ੍ਰੈਸ ਵਾਲੇ ਵੀਰ ਬੈਠੇ ਆ, ਉਹਦੀ ਫੇਸਬੁੱਕ ਹੁਣੇ ਹੀ ਚੈੱਕ ਕਰ ਲਓ, ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ। ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ? ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ, ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚੱਲਿਆ, 2 ਹਫ਼ਤੇ ਹੋ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ, ਫਟਾਫਟ ਬਹਿਬਲ ਕਲਾਂ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰੋ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਮਾੜੀ ਮੋਟੀ ਸੰਗ ਸ਼ਰਮ, ਕੋਈ ਮਾੜੀ ਮੋਟੀ ਮਰਿਆਦਾ ਦਾ ਗਿਆਨ ਹੈ ਤੁਹਾਨੂੰ? ਇਸੇ ਕਰਕੇ ਅਸੀਂ ਕਹਿੰਦੇ ਸੀ, ਵਾਰ-ਵਾਰ ਸਿੰਘ ਸਾਹਿਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ ਕਿ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਤਖਤ ਸਾਹਿਬ ਤੇ ਕਵਾਂਗੇ, ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨੀ। ਮੈਂ ਰੰਧਾਵਾ ਸਾਹਿਬ ਤੁਹਾਨੂੰ ਯਾਦ ਕਰਾਉਣ ਲੱਗਿਆ, ਆ ਵੀ ਇੱਕ ਹੁਕਮਨਾਮਾ, ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, 2/1/2004 ਨੂੰ ਪਾਸ ਕੀਤਾ ਹੋਇਆ। ਇਹ ਮੈਂ ਹੁਣ ਸੰਗਤ ਦੇ ਵਿੱਚ ਪੜ੍ਹਨ ਲੱਗਿਆ ਤੇ ਤੁਸੀਂ ਹੱਥ ਖੜ੍ਹੇ ਕਰਕੇ ਦੱਸਣਾ ਕਿ ਜੋ ਕੁਝ ਰੰਧਾਵੇ ਨੇ ਕੀਤਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਵਗਿਆ ਹੈ ਕਿ ਨਹੀਂ ਹੈ, ਇਹ ਤੁਸੀਂ ਦੱਸਣਾ। ਮੈਂ ਬਾਅਦ ਦੇ ਵਿੱਚ ਜੈਕਾਰਾ ਲਾਵਾਂਗਾ, ਫਿਰ ਹੱਥ ਖੜ੍ਹੇ ਕਰਕੇ ਦੱਸਿਓ ਕਿ ਕੀ ਇਹਨਾਂ ਲੋਕਾਂ ਨੂੰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਨਹੀਂ ਜਾਣਾ ਚਾਹੀਦਾ? ਇਹ ਵੀ ਸੰਗਤ ਰੂਪ ਦੇ ਵਿੱਚ ਆਪਾਂ ਨੇ ਮੰਗ ਕਰਨੀ ਹੈ। ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜ੍ਹੀਆਂ ਸੀ ਤੇ ਇਹਨਾਂ ਦੇ ਪਿਤਾ ਉਹਨਾਂ ਸਵਾਗਤ ਕੀਤਾ ਸੀ, ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ, ਇਹਨਾਂ ਲੋਕਾਂ ਨੇ ਲੱਡੂ ਵੰਡੇ ਸੀ। ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜ਼ਿਸ਼ਾਂ ਚੱਲਣਗੀਆਂ। ਔਰ ਆਹ ਰੰਧਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ ਫੇਸਬੁੱਕ ਤੋਂ ਪੜ੍ਹ ਲਿਓ। ਇਹ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ। ਇਹ ਹੁਕਮਨਾਮਾ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਮਾਮਲਿਆਂ ਵਿੱਚ ਮਤਭੇਦਾਂ ਸੰਬੰਧੀ ਚੱਲ ਰਹੇ ਅਦਾਲਤੀ ਮੁਕੱਦਮਿਆਂ ਵਿੱਚ ਸੰਬੰਧਿਤ ਧਿਰਾਂ ਵੱਲੋਂ ਸਮੇਂ-ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਹ ਹੁਕਮਨਾਮਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ, ਨਿਰਦੇਸ਼ਾਂ ਆਦਿ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ। ਸਮੂਹ ਸਿੱਖ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ। ਇਹ 2/1/4 ਦਾ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜਦੋਂ ਜਥੇਦਾਰ ਸਾਹਿਬ ਸਨ, ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਹੁਣ ਹੱਥ ਖੜ੍ਹੇ ਕਰਕੇ ਦੱਸੋ ਕਿ ਜਿਹੜੀ ਕੱਲ੍ਹ ਚਿੱਠੀ ਜਿਹੜੀ ਰੰਧਾਵੇ ਨੇ ਲਿਖੀ ਹੈ, ਇਹ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ, ਉਹਦਾ ਮਿਸਯੂਜ਼ ਹੈ ਕਿ ਨਹੀਂ? ਮੈਂ ਜੈਕਾਰਾ ਲਾਉਣ ਲੱਗਿਆ, ਜਿਹੜੇ ਹੱਕ ਦੇ ਵਿੱਚ ਆ, ਉਹ ਦੋਨੇ ਹੱਥ ਕਰੋ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ? ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸਾਜ਼ਿਸ਼ ਇੱਕ ਪਾਸੇ ਨਹੀਂ ਚੱਲਦੀ। ਜਿਸ ਦਿਨ ਅਸੀਂ ਐਲਾਨ ਕੀਤਾ ਨਾ ਕਿ ਮਾਘੀ ਦੇ ਮੌਕੇ ਤੇ ਸਾਡੀ ਕਾਨਫਰੰਸ ਹੋਏਗੀ, ਤੇ ਇੱਕ ਆਈਏਐਸ ਅਫਸਰ ਨੇ ਉਸੇ ਦਿਨ ਟਵੀਟ ਕੀਤਾ। ਬੜਾ ਸੀਨੀਅਰ ਚੀਫ ਸੈਕਟਰੀ ਲੈਵਲ ਦੇ ਪੱਧਰ ਦਾ ਅਫਸਰ ਰਿਟਾਇਰ ਹੋਇਆ, ਮੈਂ ਨਾਂ ਤਾਂ ਨਹੀਂ ਲੈਂਦਾ, ਪਰ ਉਸੇ ਦਿਨ ਉਹਨੇ ਟਵੀਟ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਿਆ, ਉਹਨੂੰ ਟੈਗ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਵੀ ਭੇਜਿਆ। ਕਾਨਫਰੰਸਾਂ ਤਾਂ ਅੱਜ ਇੱਥੇ ਕਈ ਹੋ ਰਹੀਆਂ, ਪਰ ਉਹਨਾਂ ਨੇ ਟਵੀਟ ਵਿੱਚ ਕੀ ਕਿਹਾ ਵੀ ਫਟਾਫਟ ਚੈੱਕ ਕਰੇ ਇਲੈਕਸ਼ਨ ਕਮਿਸ਼ਨ ਕਿ ਜਿਹੜੀ ਇਹ ਕਾਨਫਰੰਸ ਆ, ਇਹਦੇ ਤੇ ਖਰਚਾ ਸ਼੍ਰੋਮਣੀ ਕਮੇਟੀ ਤਾਂ ਨਹੀਂ ਕਿਤੇ ਕਰ ਰਹੀ। ਆ ਮੈਂ ਧੰਨਵਾਦ ਕਰਦਾ ਸਾਰੇ ਜ਼ਿਲ੍ਹੇ ਦਾ, ਪ੍ਰਧਾਨ ਸਾਹਿਬ ਪ੍ਰੀਤਇੰਦਰ ਸਿੰਘ ਵੀ, ਬਿੱਟੂ ਜੀ ਵੀ ਸ਼ਹਿਰੀ ਪ੍ਰਧਾਨ, ਸਾਰੀ ਜਥੇਬੰਦੀ ਬੈਠੀ ਹੈ ਕਿ ਸਾਰਾ ਇਹ ਸਥਾਨਕ ਜਥੇਬੰਦੀਆਂ ਨੇ ਆਪ ਮੈਨੇਜ ਕੀਤਾ। ਪਰ ਇਹ ਟਵੀਟ ਕਿਉਂ ਜਾਣੇ ਸ਼ੁਰੂ ਹੋਏ? ਇਹ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਕਿਉਂ ਜਾਣੇ ਸ਼ੁਰੂ ਹੋਏ? ਕੋਈ ਬੀਜੇਪੀ ਦੇ ਖਿਲਾਫ ਨਹੀਂ ਕਰਦਾ, ਕੋਈ ਕਾਂਗਰਸ ਦੇ ਖਿਲਾਫ ਨਹੀਂ ਕਰਦਾ, ਕੋਈ ਦੂਜੇ ਵੀ ਹੈਗੇ ਸਾਡੇ ਭਾਈ, ਕੋਈ ਉਹਨਾਂ ਦੇ ਖਿਲਾਫ ਨਹੀਂ ਕਰਦਾ, ਕਿਉਂਕਿ ਖਤਮ ਕਰਨਾ ਤੇ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ। ਇਸ ਕਰਕੇ ਸਾਰਾ ਦਿਨ ਲੱਭਦੇ ਰਹਿੰਦੇ ਆ ਭਈ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਲੱਭੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਕਰਾ ਦਈਏ। ਸਾਰਾ ਖਤਰਾ ਇਹਨਾਂ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਮਿਲਿਆ। ਇਸੇ ਕਰਕੇ ਭਰਾਓ, ਅਸੀਂ ਤੇ ਪਹਿਲੇ ਦਿਨ ਹੀ ਮਨ ਬਣਾ ਲਿਆ ਸੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਅਕਾਲੀ ਦਲ 1 ਮਿਲੀਮੀਟਰ ਵੀ ਇੱਧਰ ਉੱਧਰ ਹੋ ਜਾਏ। ਪਰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਅਸੀਂ ਅਰਜ਼ੋਈ ਕਰਦੇ ਸੀ, ਉਹ ਸਿਰਫ ਇਸੇ ਕਰਕੇ ਕਰਦੇ ਸੀ ਕਿ ਸਾਨੂੰ ਪਤਾ ਕਿ ਜਿਸ ਦਿਨ ਇਸ ਰੂਪ ਦੇ ਵਿੱਚ ਅਸੀਂ ਇਸ ਗੱਲ ਨੂੰ ਸਵੀਕਾਰ ਕੀਤਾ ਤੇ ਆ ਜਿਹੜੇ ਸਾਡੇ ਖਿਲਾਫ ਲਿਖ ਕੇ ਦੇ ਨੇ, ਇਹਨਾਂ ਦਾ ਇੱਕ ਬੰਦਾ ਤਾਂ ਬੀਜੇਪੀ ਦੇ ਦਫ਼ਤਰ ਦਿੱਲੀ ਬੈਠਾ ਹੀ ਰਹਿੰਦਾ।
ਭਈ ਅਕਾਲੀ ਦਲ ਨੂੰ ਗਲਤੀ ਕਰਨ ਦਿਓ, ਅਸੀਂ ਉਦੋਂ ਹੀ ਚਿੱਠੀ ਭੇਜਾਂਗੇ ਤੇ ਇਹਨਾਂ ਦੀ ਤੂੰ ਮਾਨਤਾ ਉੱਥੇ ਇਲੈਕਸ਼ਨ ਕਮਿਸ਼ਨ ਦੇ ਕੋਲੇ ਫੋਨ ਕਰਾ ਕੇ ਰੱਦ ਕਰ ਦੇ। ਅੱਗੇ ਸ਼ਿਵ ਸੈਨਾ ਦੀ ਕਰਾਤੀ ਸਿੰਬਲ, ਉਹਨਾਂ ਦਾ ਸਿੰਬਲ ਫਰੀਜ਼ ਹੋ ਗਿਆ। ਅੱਗੇ ਸ਼ਰਦ ਪਵਾਰ ਦਾ ਕਰਾਤਾ, ਉਹਦਾ ਸਿੰਬਲ ਫਰੀਜ਼ ਹੋ ਗਿਆ। ਤੇ ਇੱਥੇ ਹੁਣ ਸਾਰੀ ਜਿਹੜੀ ਜ਼ੋਰ ਲੱਗਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਾਨਤਾ ਰੱਦ ਕਰਾਉਣੀ। ਇਸ ਕਰਕੇ ਭਰਾਓ, ਮੈਂ ਤਾਂ ਅੱਜ ਫੇਰ ਸਾਰੀ ਲੀਡਰਸ਼ਿਪ ਦੀ ਹਾਜ਼ਰੀ 'ਚ ਕਹਿਣਾ ਕਿ ਅਸੀਂ ਸਿਰਫ ਬੇਨਤੀ ਕਰਕੇ ਜੋ ਲੀਗਲ ਪੋਜੀਸ਼ਨ ਸੀ, ਕਿਉਂਕਿ ਸਾਡੇ ਤੇ ਬੜੇ ਬਿਆਨ ਦੇਣਗੇ, ਸੱਤ ਮੈਂਬਰੀ ਕਮੇਟੀ ਜੀ, ਸੱਤ ਮੈਂਬਰੀ ਕਮੇਟੀ, ਸਾਡੇ ਸਿਰ ਮੱਥੇ। ਲੇਕਿਨ ਤੁਸੀਂ ਇਹ ਕਿਉਂ ਨਹੀਂ ਜਾ ਕੇ ਕਹਿੰਦੇ ਕਿ ਸਾਡੀ ਵੀ ਪਾਰਟੀ ਦੀ ਸੱਤ ਮੈਂਬਰੀ ਕਮੇਟੀ ਬਣਾਓ? ਕੋਈ ਗਿਆ? ਆ ਕਿੰਨੇ ਇੱਥੇ ਕਾਨਫਰੰਸਾਂ ਕਰ ਰਹੇ ਆ, ਕਿਸੇ ਇੱਕ ਨੇ ਵੀ ਸ਼ਰਧਾ ਪ੍ਰਗਟ ਕੀਤੀ ਕਿ ਸਾਡੀ ਪਾਰਟੀ ਦੀ ਵੀ ਸੱਤ ਮੈਂਬਰੀ ਬਣਾ ਦਿਓ? ਕੀ ਗੱਲ, ਤੁਸੀਂ ਅਕਾਲ ਤਖਤ ਸਾਹਿਬ ਤੋਂ ਦੂਰ ਰਹਿਣਾ ਚਾਹੁੰਦੇ ਹੋ? ਆ ਜਿਹੜੇ ਰੰਧਾਵਾ ਸਾਹਿਬ ਮੁੱਖ ਮੰਤਰੀ ਨੂੰ ਚਿੱਠੀਆਂ ਲਿਖਦੇ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਹ ਚਿੱਠੀ ਕਿਉਂ ਨਹੀਂ ਲਿਖੀ ਤੁਸੀਂ? ਆਹ raja warring ਨੂੰ ਸਾਈਨ ਕਰਕੇ ਭੇਜਣੇ ਚਾਹੀਦੇ ਸੀ ਕਿ ਸਾਡੀ ਵੀ ਬਣਾਓ, ਜਿੰਨੀਆਂ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਯੂਨਿਟ ਆ, ਸਾਰੀਆਂ ਜਾਓ ਲਿਖ ਕੇ ਦਿਓ। ਲੇਕਿਨ ਨਹੀਂ ਦੇਣਗੇ, ਕਿਉਂਕਿ ਇਹਨਾਂ ਨੂੰ ਪਤਾ ਕਿ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਭਰਾਓ, ਮਨ ਦੇ ਵਿੱਚ ਕੋਈ ਗੱਲ ਨਾ ਰੱਖਿਓ। ਹੁਣ ਵੀ ਅਸੀਂ ਸਿੰਘ ਸਾਹਿਬ ਨੂੰ ਇਹੀ ਕਿਹਾ ਕਿ ਕੋਈ ਕਿਸੇ ਤਰ੍ਹਾਂ ਦੀ ਅਸੀਂ ਅਕਾਲ ਤਖਤ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ, ਲੇਕਿਨ ਇਹ ਜਿਹੜੀਆਂ ਵੱਡੀਆਂ ਸਾਜ਼ਿਸ਼ਾਂ ਸਾਡੇ ਖਿਲਾਫ ਚੱਲ ਰਹੀਆਂ, ਇਹ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਸਤੇ ਲਿਖ ਸਕਦੇ ਆ, ਤੇ ਇਹ ਇਲੈਕਸ਼ਨ ਕਮਿਸ਼ਨ ਤੋਂ ਸਾਡੇ ਖਿਲਾਫ ਲਿਖਣ ਨੂੰ ਇਹਨਾਂ ਨੇ ਬਾਜ ਨਹੀਂ ਆਉਣਾ। ਇਸ ਕਰਕੇ ਭਰਾਓ, ਹੁਣ ਤਗੜੇ ਹੋ ਜਾਓ, ਪਾਰਟੀ ਦੀ ਭਰਤੀ ਮੁਹਿੰਮ ਸ਼ੁਰੂ ਕਰੋ। ਅੱਜ ਦਾ ਜਿਹੜਾ ਤੁਹਾਡਾ ਇਕੱਠ ਹੈ, ਮੈਂ ਸਮਝਦਾ ਕਿ ਇਹ ਸਾਰੀਆਂ ਸਾਡੇ ਜਿੰਨੇ ਪੰਜਾਬ ਦੇ ਵਿੱਚ ਸਾਡੀਆਂ ਵਿਰੋਧੀ ਧਿਰਾਂ ਨੇ, ਇਹ ਅੱਜ ਦਾ ਇਕੱਠ ਉਹਨਾਂ ਦੀਆਂ ਅੱਖਾਂ ਖੋਲ੍ਹ ਕੇ ਰੱਖ ਦੇਗਾ ਕਿ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਗੁਰੂ ਦੀ ਬਖਸ਼ਿਸ਼ ਜਿੰਨੀ ਦੇਰ ਸਾਡੇ ਸਿਰ ਤੇ ਹੈ, ਕੋਈ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਨਹੀਂ ਕਰ ਸਕਦਾ। ਪਰ ਆਪਾ ਢੇਰੀ ਨਾ ਢਾਇਆ ਕਰੋ, ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਸਮਝਿਆ ਕਰੋ, ਇੱਕ ਇੱਕ ਗੱਲ ਤੋਂ ਸੁਚੇਤ ਹੋ ਕੇ ਤੇ ਫੇਰ ਆਪਾਂ ਅੱਗੇ ਵਧਣਾ ਤੇ ਫੇਰ 2027 ਦੇ ਵਿੱਚ ਆਪਣਾ ਰਾਜ ਭਾਗ ਬਣਾਉਣਾ। ਸਮਾਂ ਜ਼ਿਆਦਾ ਹੋ ਗਿਆ, ਬਹੁਤ ਬਹੁਤ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।